ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਜਿੰਦਰ ਸਿੰਘ ਜੋਗੀ ਗਰੇਵਾਲ ਦੀ ਅਗਵਾਈ ਵਿੱਚ nabha ਬਲਾਕ ਦੇ ਪਿੰਡਾਂ ਦੇ ਵਿੱਚ ਬੀਜੇਪੀ ਪਾਰਟੀ ਦੇ ਬਾਈਕਾਟ ਦੇ ਬੈਨਰ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਕਿਸਾਨਾਂ ਦੇ ਵੱਲੋਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗਰੇਵਾਲ ਨੇ ਕਿਹਾ ਹੈ ਕਿ ਬੀਜੇਪੀ ਪਾਰਟੀ ਕਿਸਾਨ ਵਿਰੋਧੀ ਪਾਰਟੀ ਹੈ। ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਪਾਰਟੀ ਦੇ ਉਮੀਦਵਾਰਾਂ ਨੂੰ ਪ੍ਰਚਾਰ ਨਹੀਂ ਕਰਨ ਦੇਵਾਂਗੇ।
ਜਿਹੜੇ ਤਿੰਨ ਕਾਨੂੰਨ ਇੰਨੇ ਪ੍ਰੋਮਿਸ ਕਰਕੇ ਮੋਦੀ ਜੀ ਨੇ ਸਾਰਿਆਂ ਨੂੰ ਇੰਪਲੀਮੈਂਟ ਕਰਨ ਲਈ ਕਿਹਾ ਸੀ ਵੀ ਅਸੀਂ ਵਾਪਸ ਲਵਾਂਗੇ, ਉਹ ਜਿਵੇਂ ਕਹਿੰਦੇ ਹੁੰਦੇ ਨੇ ਮਰੀ ਮੁੱਕਰੀ ਦਾ ਕੋਈ ਇਲਾਜ ਨਹੀਂ, ਮਰੇ ਮੁੱਕਰੇ ਵਾਲਾ ਕੰਮ ਹੋ ਗਿਆ। ਉਹ ਹੁਣ ਉਹੀ ਕਾਨੂੰਨਾਂ ਨੂੰ ਇੱਕ ਤਰੀਕੇ ਨਾਲ ਦੂਜੇ ਰਾਹੀਂ ਇੰਪਲੀਮੈਂਟ ਕਰਿਆ ਜਾ ਰਿਹਾ, ਜਿਹੜਾ ਗਲਤ ਹੈ। ਵੀ ਇਹਨਾਂ ਨੂੰ ਜਿਹੜੀਆਂ ਮੰਡੀਆਂ ਨੇ, ਮੰਡੀਆਂ ਨੂੰ ਤੇ ਫੂਡ ਗ੍ਰੇਨਸ ਨੂੰ ਕਾਰਪੋਰੇਟ ਦੇ ਥੱਲੇ ਇੱਕ ਜਿਹੜੀ ਬਲੈਕ ਮਾਰਕੀਟਿੰਗ ਤੇ ਰੋਕ ਲੱਗੀ ਹੋਈ ਸੀ ਵੀ ਜਿਹੜੀ ਅਨਾਜ ਦੀ ਭੰਡਾਰ ਵੱਧ ਕੋਈ ਸਟੋਰ ਨਹੀਂ ਕਰ ਸਕਦਾ ਤਾਂ ਕਿ ਕੋਈ ਬਲੈਕ ਮਾਰਕੀਟਿੰਗ ਨਾ ਕਰ ਸਕੇ, ਪਰ ਇਹਨਾਂ ਨੇ ਉਹ ਸਾਰੀ ਲੁੱਟ ਇੱਕ ਤਰੀਕੇ ਨਾਲ ਕਾਨੂੰਨੀ ਕਰਤੀ ਵੀ ਜਿਹੜਾ ਕਾਨੂੰਨ ਦੇ ਰਾਹੀਂ ਲੋਕਾਂ ਨੂੰ ਲੁਟਾਉਣਾ, ਫਾਰਮਰਜ਼ ਨੂੰ ਲੁਟਾਉਣਾ, ਇਹ ਗੱਲ ਚੰਗੀ ਨਹੀਂ ਸੈਂਟਰ ਸਰਕਾਰ ਦੀ। ਤੇ ਉਹਨੂੰ ਸਹਿਯੋਗ ਕਰ ਰਹੀਆਂ ਨੇ ਜਿਹੜੀਆਂ ਜਿਹੜੀਆਂ ਪਾਰਟੀਆਂ ਜਾਂ ਸਰਕਾਰਾਂ, ਅਸੀਂ ਸਾਰਿਆਂ ਨੂੰ ਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ। ਜਿਹੜੇ ਹੁਣ ਆਉਣਗੇ ਇਲੈਕਸ਼ਨਾਂ 'ਚ ਸਾਡੇ ਕੋਲ, ਉਹਨਾਂ ਦੇ ਪਿੰਡਾਂ ਦੇ ਵਿੱਚ ਵੜਨੋਂ ਰੋਕਣ ਲਈ ਅਸੀਂ ਬੋਰਡ ਲਗਾ ਰਹੇ ਹਾਂ ਤੇ ਜਿੱਥੇ ਜਿੱਥੇ ਸਾਡਾ ਸੰਗਠਨ ਹੈ ਅਸੀਂ ਉੱਥੇ ਉੱਥੇ ਉਹਨਾਂ ਨੂੰ ਬਾਈਕਾਟ ਕਰਾਂਗੇ। ਫੂਡ ਗ੍ਰੇਨ ਤੇ ਕਬਜ਼ਾ ਕਰਨ ਜਾ ਰਹੇ ਨੇ ਕਾਰਪੋਰੇਟ, ਜਿਹਦੇ ਕਰਕੇ ਵਰਲਡ ਵਾਈਡ ਸਾਰੇ ਕਿਤੇ ਹੀ ਐਜੀਟੇਸ਼ਨਸ ਚੱਲ ਰਹੀਆਂ ਨੇ ਤੇ ਪੰਜਾਬ ਦੇ ਫਾਰਮਰਸ ਨੇ ਲੜਾਈ ਸਿਖਾਈ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਇਸ ਗੱਲ ਦੀ ਰਹਿਨਮਾਈ ਕਰੂਗਾ। ਜਿਹੜਾ ਵੀ ਕੋਈ ਬੀਜੇਪੀ ਦਾ ਹੋਰ ਪਾਰਟੀਆਂ ਜਿਹੜੀਆਂ ਇਹਨਾਂ ਨੂੰ ਸਮਰਥਨ ਦੇਣਗੀਆਂ, ਹੁਣ ਦੇਖੋ ਇਲੈਕਸ਼ਨ ਦਾ ਟਾਈਮ ਹੈ, ਜਿਹੜੀਆਂ ਪਾਰਟੀਆਂ ਆਪਦੀ ਨੀਤੀ ਕਲੀਅਰ ਨਹੀਂ ਕਰਦੀਆਂ ਉਹਨਾਂ ਨੂੰ ਕਲੀਅਰ ਕਰਨੀ ਚਾਹੀਦੀ ਹੈ ਵੀ ਉਹ ਕਾਰਪੋਰੇਟ ਨਾਲ ਖੜਨਗੇ ਕਿ ਵੋਟਰ ਨਾਲ ਖੜਨਗੇ। ਉਹਦੇ ਮੁਤਾਬਕ ਅਸੀਂ ਜਿਹੜੀ ਜਿਹੜੀ ਪਾਰਟੀ ਸਾਡੇ ਹਿੱਤਾਂ ਲਈ ਖੜੂਗੀ ਅਸੀਂ ਉਹਦਾ ਸਮਰਥਨ ਕਰਾਂਗੇ, ਨਹੀਂ ਸਾਰੀਆਂ ਪਾਰਟੀਆਂ ਦਾ ਵਿਰੋਧ ਕਰਾਂਗੇ।
ਤੁਹਾਡੇ
ਜਿਹੜਾ ਲੈਵਲ ਤੇ ਅਸੀਂ ਪੂਰੀ ਐਜੀਟੇਸ਼ਨ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਕਰਾਂਗੇ। ਹੁਣ ਤਾਂ ਵਰਲਡ ਓਵਰ ਚੱਲ ਰਹੀਆਂ ਨੇ ਐਜੀਟੇਸ਼ਨਸ, ਇਹ ਗੱਲ ਦੇ ਪਿੱਛੇ ਪਿੱਛੇ ਬਿਆਨ ਵੀ ਲੱਗੇ ਨੇ, ਸਾਰਾ ਸੰਯੁਕਤ ਮੋਰਚਾ ਹੀ ਅਗੇਂਸਟ ਜਾਊਗਾ ਸਾਰੇ। ਇਹ ਬਹੁਤ ਵੱਡੇ ਲੈਵਲ ਤੇ ਵਿਰੋਧ ਹੋਣਾ। ਇਹ ਬੀਜੇਪੀ ਵਾਲਿਆਂ ਨੂੰ ਲੱਗਦਾ ਜਾਂ ਤਾਂ ਇਹਨਾਂ ਨੂੰ ਈਵੀਐਮ ਮਸ਼ੀਨਾਂ ਤੇ ਹੀ ਭਰੋਸਾ ਇੰਨਾ ਵੀ ਚਾਹੇ ਸਾਰੀ ਜਨਤਾ ਨਾਰਾਜ਼ ਹੋ ਜੇ ਸਾਨੂੰ ਵੋਟਾਂ ਪੈ ਜਾਣੀਆਂ ਨੇ, ਵੀ ਨਹੀਂ ਜਿਵੇਂ ਇਹ ਨਾਰਾਜ਼ ਕਰ ਰਹੇ ਨੇ ਇਹ ਕੋਈ ਚੰਗੀ ਗੱਲ ਨਹੀਂ ਹੈ। ਵੋਟਰ ਨੂੰ ਇੰਨੇ ਵੱਡੇ ਲੈਵਲ ਤੇ ਨਾਰਾਜ਼ ਕਰਨਾ। ਚਾਰ ਸੌ ਯੂਨੀਅਨਾਂ ਨੇ ਐਸਕੇਐਮ ਦੇ ਵਿੱਚ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਹੀ ਬੀਜੇਪੀ ਦਾ ਬਾਈਕਾਟ ਕਰਨਗੀਆਂ।
ਤੁਸੀਂ ਫਿਰ ਕਿਸੇ ਨੂੰ ਸਮਰਥਨ ਕਰੋਗੇ? ਵੋਟ ਤਾਂ ਤੁਸੀਂ ਪਾਓਗੇ?
ਦੇਖੋ ਜੀ, ਅਸੀਂ ਕਿਸੇ ਨੂੰ ਵੋਟ ਕਾ ਪਾਉਣ ਲਈ ਨਹੀਂ ਕਹਿੰਦੇ, ਕਿਉਂਕਿ ਸਾਡੇ ਲਈ ਤਾਂ ਸਾਰੀਆਂ ਹੀ ਅਗੇਂਸਟ ਨੇ। ਹਰੇਕ ਕਾਰਪੋਰੇਟ ਲਈ ਪੈਸੇ ਲਈ ਕੰਮ ਕਰਦੀਆਂ ਨੇ, ਵੋਟਰ ਲਈ ਤੇ ਆਮ ਜਿਹੜੀ ਪਬਲਿਕ ਆ ਉਹਦੇ ਹਿੱਤ 'ਚ ਕੋਈ ਨਹੀਂ ਕੰਮ ਕਰਦਾ। ਇਸ ਕਰਕੇ ਅਸੀਂ ਤਾਂ ਸਾਰਿਆਂ ਦਾ ਹੀ ਵਿਰੋਧ ਕਰਦੇ ਹਾਂ। ਬਾਕੀ ਸਾਡੀ ਯੂਨੀਅਨ ਦੇ ਜਿਹੜੇ ਵੀ ਸਾਡੇ ਮੈਂਬਰ ਨੇ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸੋਚ ਸਮਝ ਕੇ ਵੋਟ ਪਾਓ ਤੇ ਆਪਣੇ ਇਲਾਕੇ 'ਚ ਆਪਣੇ ਜਿਹੜੇ ਐਮ ਐਲ ਏ ਨੇ, ਐਮ ਪੀ ਦੀ ਇਲੈਕਸ਼ਨ 'ਚ ਖੜਨਗੇ, ਉਹਨਾਂ ਨੂੰ ਇਸ ਗੱਲ ਬਾਰੇ ਕੁਐਸਚਨ ਕਰੋ ਵੀ ਤੁਹਾਡਾ ਸਟੈਂਡ ਕੀ ਹੋਊਗਾ, ਜੇ ਜਿੱਤ ਕੇ ਜਾਓਗੇ ਤੁਸੀਂ ਕਾਰਪੋਰੇਟ ਨਾਲ ਖੜੋਗੇ ਕਿ ਵੋਟਰ ਨਾਲ ਖੜੋਗੇ।
ਜਿੱਥੇ ਕਾਰਪੋਰੇਟ ਦੇ ਸੈਲੋਜ ਬਣੇ ਹੋਏ ਨੇ ਕਿ ਅਸੀਂ ਪਿੰਡ ਪਿੰਡ ਜਾਵਾਂਗੇ, ਹਰ ਥਾਂ ਤੇ ਜਿੱਥੇ ਵੀ ਹੋਵੇਗਾ ਉਹਨਾਂ ਦਾ ਵਿਰੋਧ ਕਰਾਂਗੇ ਅਸੀਂ ਕਾਰਪੋਰੇਟ ਦੇ ਖਿਲਾਫ।
ਹਾਂ, ਅਸੀਂ ਬੀਜੇਪੀ ਦੇ ਜੋ ਵੀ ਐਮਪੀ ਖੜਨਗੇ, ਜਿਹੜੀ ਉਹਨਾਂ ਦੀ ਕੋਈ ਮਦਦ ਕਰਨਾ, ਸਾਡਾ ਬਾਈਕਾਟ ਕਰਾਂਗੇ। ਹਾਂਜੀ, ਬਾਕੀ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਹਾਂਜੀ, ਕਿਸਾਨਾਂ ਦਾ ਨਿਸ਼ਾਨ ਨੁਕਸਾਨ ਆ, ਮੰਡੀਆਂ ਦਾ ਵੀ ਉਹ ਹੈ ਜੀ, ਜੋ ਲੇਬਰਾਂ ਦਾ ਨੁਕਸਾਨ ਹੈ, ਬਾਕੀ ਆੜ੍ਹਤੀਆਂ ਦਾ ਨੁਕਸਾਨ, ਸਾਰੇ ਹੀ ਆ ਜਾਂਦੇ ਨੇ ਜੀ, ਸਾਰਿਆਂ ਦਾ ਹੀ ਨੁਕਸਾਨ ਹੈ।
ਹਾਂ ਜੀ, ਉਸ ਨੂੰ ਅਸੀਂ ਫੁੱਲ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਲਾਵਾਂਗੇ, ਚਾਹੇ ਮਹਾਰਾਣੀ ਪਰਨੀਤ ਕਿਉਂ ਨਹੀਂ ਹੋਈ ਜੀ। ਫੁੱਲ ਵਿਰੋਧ ਕਰਾਂਗੇ ਉਹਨਾਂ ਦਾ ਅਸੀਂ। ਪਹਿਲਾਂ ਉਹਨਾਂ ਦੇ ਨਾਲ ਦੀ, ਪਹਿਲਾਂ ਉਹ ਇੱਧਰ ਵੋਟਾਂ ਉਹਨਾਂ ਨੂੰ ਪਿਛਲੀ ਗੱਲ ਪਾਈਆਂ ਹੀ ਨੇ ਜੀ, ਐਤਕੀ ਨਹੀਂ ਪਾਉਂਦੇ ਹੈਗੇ।
ਕਾਰਨ ਕੀ ਹੈ, ਕਿਉਂ ਨਹੀਂ ਕਰਨਾ?
ਕਾਰਨ ਬੀਜੇਪੀ ਦਾ ਹੀ ਹੈ ਜੀ ਜ਼ਿਆਦਾ ਸਾਰਾ ਕੁਛ। ਜਾਂ ਮੰਡੀਆਂ ਦਾ ਕਰਤਾ ਜੀ, ਰਹਿੰਦਾ ਖੂੰਹਦਾ ਜ਼ਿਮੀਂਦਾਰ ਜਮੀ ਮਾਰਤਾ ਇਹਨਾਂ ਨੇ ਤਾਂ। ਹਾਂ, ਜਿੱਥੇ ਵੀ ਇਹਨਾਂ ਦੀ ਮਗਰ ਗੱਡੀ ਜਾਊਗੀ ਜਿਵੇਂ, ਉੱਥੇ ਮਗਰ ਮਗਰ ਜਾਵਾਂਗੇ ਅਸੀਂ।